ਸੁਨੇਹਾ ਦਿੰਦਾ ਸੀ ਵੀ ਤੂੰ ਤਿੰਨ ਲਿਸਟ ਪਾ ਕੇ ਆ ਜਾ। ਮੇਰੀ ਇੱਕ ਬੇਨਤੀ ਸੁਣ ਲਓ, ਤੀਹ ਤੀਹ ਬੱਬ ਦੇ ਟੈਂਡਰ ਆਪਣੇ ਚੱਲਦੇ ਆ, ਇੱਥੇ ਹੀ ਚੱਲਦੇ ਆ। ਹੁਣ ਤੁਸੀਂ ਇਹ ਸੁਣ ਲਓ ਇਹਦਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸ਼ਿੰਦਰਪਾਲ ਸਿੰਘ ਹੈ ਜੀ। ਮੈਂ ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਰਜਿਸਟਰ ਨੰਬਰ ਸੈਂਤੀ ਦਾ ਪੰਜਾਬ ਦਾ ਪ੍ਰਧਾਨ ਹਾਂ।
ਅੱਜ ਇੱਥੇ ਗੋਦਾਮ ਅੱਗੇ ਜਿਹੜਾ ਧਰਨਾ ਲਾਇਆ ਹੋਇਆ ਹੈਗਾ, ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਆਇਆ, ਮਾਮਲਾ ਕੀ ਹੈ ਇਹ?
ਇਹ ਮਾਮਲਾ ਇਹ ਹੈ ਜੀ, ਜਿਹੜਾ ਠੇਕੇਦਾਰ ਹੈ, ਜਿਹੜੀ ਠੇਕੇਦਾਰੀ ਸਿਸਟਮ ਹੈ, ਠੇਕੇਦਾਰ ਜਿਹੜਾ ਹੈਗਾ ਤਿੰਨ ਲਿਸਟ ਤੇ ਟੈਂਡਰ ਪਾ ਕੇ ਆ ਗਿਆ ਔਰ ਹਰ ਸਾਲ ਇਹ ਖਰਾਬ ਕਰਦਾ ਹੈ। ਜਦੋਂ ਕਿ ਸਰਕਾਰੀ ਰੇਟ ਸਾਡਾ ਤਿੰਨ ਰੁਪਏ ਤਿੰਨ ਪੈਸੇ ਹੈ ਲਦਾਈ, ਸਰਕਾਰੀ ਰੇਟ ਹੀ ਸਾਡਾ ਜਿਹੜਾ ਸਟੈਕ ਦਾ ਉਹ ਤਿੰਨ ਰੁਪਏ ਬਾਹਠ ਪੈਸੇ ਆ। ਉਸ ਤੋਂ ਬਾਅਦ ਤੀਹ ਪਰਸੈਂਟ ਵੱਬ ਆ, ਜੇ ਤੀਹ ਪਰਸੈਂਟ ਵੱਬ ਲਾਉਨੇ ਆ ਤਾਂ ਲਦਾਈ ਸਾਡੀ ਤਿੰਨ ਰੁਪਏ ਤਰਾਨਵੇਂ ਪੈਸੇ ਬਣਦੀ ਆ। ਹੁਣ ਸਾਨੂੰ ਦਿੰਦੀ ਸਰਕਾਰ ਤਿੰਨ ਰੁਪਏ ਤਰਾਨਵੇਂ ਪੈਸੇ, ਠੇਕੇਦਾਰ ਘੱਟ ਤੇ ਪਾ ਕੇ ਆ ਗਿਆ। ਹੁਣ ਸਾਨੂੰ ਕਹਿੰਦਾ ਘੱਟ ਰੇਟ ਦੇ ਕੰਮ ਕਰੋ, ਅਸੀਂ ਘੱਟ ਰੇਟ ਦੇ ਕੰਮ ਕਰਨਾ ਨਹੀਂ। ਇਦੋਂ ਪਹਿਲਾਂ ਇਸੇ ਏਜੰਸੀ ਦਾ ਇਹੀ ਇਸੇ ਸਾਲ 'ਚ ਜਿਹੜਾ ਰੇਟ ਹੈ ਉਹ ਤਿੰਨ ਰੁਪਏ ਦਾ ਸਾਡੀ ਲਦਾਈ ਚੱਲ ਰਹੀ ਹੈ ਹੁਣ ਵੀ ਇਸ ਵਕਤ ਮੌਜੂਦਾ ਹੀ ਇਸੇ ਯੂਨੀਅਨ ਦੀ, ਔਰ ਤਿੰਨ ਰੁਪਏ ਸੱਠ ਪੈਸੇ ਸਾਡਾ ਸਟੈਕ ਚੱਲ ਰਿਹਾ। ਉਹ ਰੇਟ ਸਾਡਾ ਤੀਜੇ ਮਹੀਨੇ ਵਧਣਾ, ਉਹਦੇ ਤੇ ਠੇਕੇਦਾਰ ਨਾਲ ਉਹ ਗੱਲ ਹੋਈ ਹੋਈ ਹੈ ਕਿ ਜਿਹੜਾ ਰੇਟ ਵਧੂਗਾ ਦਸ ਪਰਸੈਂਟ ਵਧੇ, ਵੀਹ ਵਧੇ, ਜਿੰਨੇ ਪੈਸੇ ਵਧਣਗੇ ਉਹ 'ਚੋਂ ਅੱਧੋ ਅੱਧੀ ਹੋਊਗਾ। ਵੈਸੇ ਉਹ ਸਾਡਾ ਜਿਹੜਾ ਬਾਰਾਂ ਅੱਠ ਨੂੰ ਮੀਟਿੰਗ ਹੋਈ ਸੀ ਕੈਬਨਿਟ ਦੀ, ਉਹਦੇ 'ਚ ਇਹ ਹੋਇਆ ਸੀ ਵੀ ਇਕੱਲੇ ਪੱਲੇਦਾਰਾਂ ਵਾਸਤੇ ਰੇਟ ਵਧੂਗਾ। ਹੁਣ ਗੱਲ ਇਹ ਹੈਗੀ ਕਿ ਠੇਕੇਦਾਰ ਨਾਲ ਸਾਡਾ ਜਿਹੜਾ ਰੌਲਾ ਹੈ ਉਹ ਇਹ ਹੈ ਕਿ ਸਾਡਾ ਹੱਕ ਦੇਵੇ, ਜਿਹੜਾ ਸਾਡਾ ਰੇਟ ਬਣਦਾ, ਜਿਹੜਾ ਰੇਟ ਚੱਲ ਰਿਹਾ ਸਾਡਾ ਉਹ ਰੇਟ ਦੇਵੇ, ਕੰਮ ਕਰਾਵੇ।
ਹੂੰ।
ਔਰ ਕੰਮ ਅਸੀਂ ਕਰਦੇ ਰਹਾਂਗੇ। ਅਸੀਂ ਤਾਂ ਪੰਜਾਹ ਪਚਵੰਜਾ ਸਾਲ ਹੋ ਗਏ ਸਾਡਾ, ਪਹਿਲਾਂ ਬਜ਼ੁਰਗ ਕਰਦੇ ਸੀ, ਹੁਣ ਅਸੀਂ ਕਰਦੇ ਹਾਂ, ਅਸੀਂ ਇਹ ਕਰਦੇ ਰਹਾਂਗੇ। ਜੇ ਕਹੇਗੇ ਧੱਕੇ ਨਾਲ ਮੈਂ ਕਿਸੇ ਹੋਰ ਬੰਦਾ ਤੋਂ ਕੰਮ ਕਰਾ ਲੂੰ, ਉਹ ਨਹੀਂ ਕਰਾਂਗੇ। ਔਰ ਮੈਂ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਇਹ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਅਗਰ ਜੇ ਇੱਥੇ ਲਹਿਰੇ ਨਾਲ, ਲਹਿਰਾ ਡੀਪੂ ਨਾਲ ਕੋਈ ਬਰੀਕੀ ਹੋਈ, ਇਹਨਾਂ ਨਾਲ ਧੱਕਾ ਹੋਇਆ, ਤਾਂ ਸਾਰਾ ਪੰਜਾਬ ਅਸੀਂ ਇਹਨਾਂ ਨਾਲ ਖੜੇ ਆ। ਔਰ ਜੇ ਪੰਜਾਬ ਬੰਦ ਕਰਨ ਦਾ ਸੱਦਾ ਦੇਣਾ ਪਿਆ, ਪੰਜਾਬ ਬੰਦ ਵੀ ਕਰਾਂਗੇ। ਫਿਰ ਕਿੱਥੇ ਕਿੱਥੇ ਜਾ ਕੇ ਫੋਰਸ ਲਾ ਕੇ ਕੰਮ ਕਰਾਉਣਗੇ। ਸੋ ਮੈਂ ਤੁਹਾਡੇ ਮੀਡੀਆ ਮੀਡੀਆ ਰਾਹੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਠੇਕੇਦਾਰ ਨੂੰ ਕਹਿਣ ਉਦੋਂ ਉਦੋਂ ਰੇਟ ਦਵਾਉਣ ਜੋ ਚੱਲ ਰਿਹਾ, ਉਹ ਰੇਟ ਦਬਾ ਕੇ ਸਾਡਾ ਕੰਮ ਚਲਾਉਣ। ਉਹ ਜੇ ਕੋਈ ਨਫੇ ਨੁਕਸਾਨ ਦਾ ਜ਼ਿੰਮੇਵਾਰ, ਕੋਈ ਨਫਾ ਨੁਕਸਾਨ ਹੋਇਆ ਤਾਂ ਜ਼ਿੰਮੇਵਾਰ ਪ੍ਰਸ਼ਾਸਨ ਔਰ ਸਰਕਾਰ ਹੈ।
ਇੱਕ ਜਿਹੜਾ ਪੁਲਿਸ ਪ੍ਰਸ਼ਾਸਨ ਆਇਆ ਇੱਥੇ, ਕੋਈ ਬਾਹਰੋਂ ਲੇਬਰ ਲਿਆ ਕੇ ਭਰਾਈ ਕਰਾ ਜਾ ਜਾ ਰਹੀ ਹੈ?
ਇਹ ਕੋਈ ਬਾਹਰੋਂ ਕੋਈ ਪੰਜ ਸੱਤ ਬੰਦੇ ਲਿਆਂਦੇ ਆ ਜੀ, ਉਹਨਾਂ ਨੂੰ ਅੰਦਰ ਵਾੜਤਾ।
ਹੂੰ।
ਉਹ ਅੰਦਰ ਪੁਲਿਸ ਘੱਟੋ ਘੱਟ ਤੁਸੀਂ ਦੇਖੀ ਹੋਊਗੀ ਕਿੰਨੀ ਕੁ ਹੈ। ਉਹ ਪੁਲਿਸ ਆ ਕੇ ਕਹਿੰਦੇ ਵੀ ਮਤਲਬ ਇਹਨਾਂ ਨੂੰ ਉਹਨਾਂ ਨੂੰ ਅੰਦਰ ਵਾੜਤਾ, ਸਾਨੂੰ ਇੱਥੇ ਬਾਹਰ ਬਿਠਾਇਆ ਹੋਇਆ। ਔਰ ਅਸੀਂ ਇੱਥੇ ਪੰਜਾਹ ਸਾਲ ਤੋਂ ਕੰਮ ਕਰਦੇ ਹਾਂ, ਅਸੀਂ ਛੱਡ ਕੇ ਤਾਂ ਜਾਂਦੇ ਨਹੀਂ।
ਇਹ ਧਰਨਾ ਕਿੰਨਾ ਚਿਰ ਜਾਰੀ ਰਹੂ ਤੁਹਾਡਾ?
ਇਹਦਾ ਜੀ ਜਿੰਨਾ ਚਿਰ ਸਾਡਾ ਹੱਕ ਨਹੀਂ ਮਿਲਦਾ ਓਨਾ ਚਿਰ ਜਾਰੀ ਰਹੂ।
ਹਾਂਜੀ।
ਮੇਰਾ ਨਾਮ ਮੋਹਨ ਸਿੰਘ ਹੈ ਜੀ, ਲੇਬਰ ਸੈੱਲ ਦਾ ਚੇਅਰਮੈਨ ਪੰਜਾਬ।
ਹੂੰ। ਹੂੰ। ਤੇ ਇੱਥੇ ਧਰਨਾ ਲਾਇਆ ਹੋਇਆ ਲਹਿਰੇ ਗਾਗੇ ਗੋਦਾਮ ਦੇ ਅੱਗੇ, ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ, ਪੱਲੇਦਾਰ ਭਰਾ ਵੀ ਵੱਡੀ ਗਿਣਤੀ, ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ, ਅਸੀਂ ਪੁਰਾਣੇ ਸਮੇਂ ਤੋਂ ਇੱਥੇ ਕੰਮ ਕਰਦੇ ਹਾਂ।
ਹੂੰ।
ਅੱਜ ਠੇਕੇਦਾਰ ਸਮੇਂ-ਸਮੇਂ ਸਿਰ ਬਦਲਦੇ ਰਹਿੰਦੇ ਆ। ਜਿਹੜਾ ਰੇਟ ਹੈ ਸਾਡਾ, ਉਹ ਰੇਟ ਹਰ ਸਾਲ ਉਸੇ ਤਰੀਕੇ ਨਾਲ ਵੱਧਦਾ ਜਾਂਦਾ। ਪਰੰਤੂ ਹੁਣ ਜਿਹੜੀ ਗੱਲ ਹੈ ਕਿ ਠੇਕੇਦਾਰ ਪ੍ਰਸ਼ਾਸਨ ਰਾਹੀਂ ਪੰਜ ਸੱਤ ਦਸ ਬੰਦੇ ਲੈ ਕੇ ਆਏ ਹੈ। ਅਸੀਂ ਤਾਂ ਬੇਨਤੀ ਉਹਨਾਂ ਨੂੰ ਇਹ ਕੀਤੀ ਸੀ ਵੀ ਭਾਈ ਤੁਸੀਂ ਵੀ ਪੱਲੇਦਾਰ ਹੋ, ਅਸੀਂ ਮਜ਼ਦੂਰ ਮਜ਼ਦੂਰ ਨਾ ਲੜੀਏ, ਕਿਉਂਕਿ ਸਾਡੀ ਲੜਾਈ ਇੱਕ ਠੇਕੇਦਾਰ ਨਾਲ ਹੈ ਜਿਹੜਾ ਮਜ਼ਦੂਰਾਂ ਦਾ ਹੱਕ ਨਹੀਂ ਦਿੰਦਾ। ਜਿਹੜੀ ਸਾਡੀ ਲੜਾਈ ਹੈ ਉਹਦੇ ਵਿੱਚ ਤੁਸੀਂ ਮਜ਼ਦੂਰ ਕਾਹਤੋਂ, ਅਸੀਂ ਮਜ਼- ਮਜ਼ਦੂਰਾਂ ਨੇ ਲੜਨਾ? ਇਹ ਲੜਾਈ ਹੈ ਸਾਡੀ ਠੇਕੇਦਾਰ ਨਾਲ, ਰੇਟਾਂ ਦੀ, ਹੱਕ ਸੱਚ ਦੀ ਕਮਾਈ ਦੀ ਲੜਾਈ ਹੈ। ਇਹ ਸਾਡੀ ਮੀਟਿੰਗ ਵੀ ਬਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਹੋਈ ਸੀਗੀ ਪੰਜਾਬ ਦੀ ਕੈਬਨਿਟ ਦੇ ਸਬ ਕਮੇਟੀ ਦੇ ਵਿੱਚ, ਜਿਹਦੇ ਹਲਕਾ ਲਹਿਰਾ ਦੇ ਮੰਤਰੀ ਨੇ ਬਰਿੰਦਰ ਗੋਇਲ ਜੀ, ਉਹਨਾਂ ਨੇ ਪੂਰੇ ਭਰੋਸੇ ਦੇ ਵਿੱਚ ਲਿਆ ਸੀ ਕਿ ਅਸੀਂ ਲੇਬਰਾਂ ਦਾ ਜਿਹੜਾ ਮਸਲਾ ਹੱਲ ਪਹਿਲ ਦੇ ਆਧਾਰ ਤੇ ਕਰਾਵਾਂਗੇ, ਕਿਸੇ ਤਰ੍ਹਾਂ ਦਾ ਵੀ ਇਹ ਜਿਹੜਾ ਰੇਟ ਲੇਬਰਾਂ ਨੂੰ ਘੱਟ ਨਹੀਂ ਮਿਲੇਗਾ, ਜਿੱਦਾਂ ਰੇਟ ਚੱਲ ਰਹੇ ਨੇ ਉਸੇ ਤਰੀਕੇ ਨਾਲ ਰੇਟ ਤੁਹਾਡੇ ਮਿਲਦੇ ਰਹਿਣਗੇ। ਪਰ ਠੇਕੇਦਾਰ ਨੇ ਲੇਬਰ ਬਾਹਰੋਂ ਲਿਆਂਦੀ ਹੈ। ਜੇਕਰ ਠੇਕੇਦਾਰ ਇਹ ਹਰਕਤਾਂ ਕਰਦਾ ਰਿਹਾ ਤੇ ਬਾਹਰੋਂ ਬੰਦੇ ਆਉਂਦੇ ਰਹੇ ਤਾਂ ਉਹ ਜ਼ਿੰਮੇਵਾਰੀ ਠੇਕੇਦਾਰ ਤੇ ਉਹਨਾਂ ਮਜ਼ਦੂਰ ਲੋਕਾਂ ਦੀ ਹੋਵੇਗੀ ਜਿਹੜੇ ਸਾਡੇ ਬਰਾਬਰ ਆਣ ਕੇ ਇੱਥੇ ਖੜ ਰਹੇ ਨੇ।
ਹੂੰ। ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੋਈ ਇੱਥੇ ਵੱਡੀ ਗਿਣਤੀ ਦੇ ਵਿੱਚ?
ਪੁਲਿਸ ਪ੍ਰਸ਼ਾਸਨ ਤਾਂ ਜੀ ਠੇਕੇਦਾਰ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਪਾਤੀ ਵੀ ਸਾਨੂੰ ਪ੍ਰਸ਼ਾਸਨ ਦਿੱਤਾ ਜਾਏ। ਪੁਲਿਸ ਪ੍ਰਸ਼ਾਸਨ ਦੀ ਤਾਂ ਜ਼ਿੰਮੇਵਾਰੀ ਇਹ ਹੈ ਵੀ ਲੜਾਈ ਨਾ ਹੋਏ, ਪਰ ਹਾਲਾਤ ਇਹੋ ਜਿਹੇ ਬਣੇ ਹੋਏ ਹੈ, ਜੇਕਰ ਇਸੇ ਤਰ੍ਹਾਂ ਇਹ ਬੰਦੇ ਠੇਕੇਦਾਰ ਲਿਆਂਦਾ ਰਿਹਾ ਤਾਂ ਸੌ ਪਰਸੈਂਟ ਇੱਥੇ ਕੋਈ ਨਾ ਕੋਈ ਨਫਾ ਨੁਕਸਾਨ ਹੋ ਸਕਦਾ, ਕਿਉਂਕਿ ਅੱਜ ਤੱਕ ਇਕੱਲੇ ਲਹਿਰੇ ਡਿਪੂ ਦੇ ਵਰਕਰ ਨੇ ਇੱਥੇ। ਜਦੋਂ ਪੂਰੇ ਪੰਜਾਬ ਦੇ ਵਰਕਰ ਇਕੱਠੇ ਹੋ ਗਏ ਤਾਂ ਉਹਨਾਂ ਨੇ ਨਹੀਂ ਦੇਖਣਾ ਵੀ ਇਹ ਕਿੱਥੇ ਦਾ ਮਜ਼ਦੂਰ ਹੈ, ਕਿੱਥੇ ਦਾ ਨਹੀਂ। ਜਿਹੜੇ ਬਾਹਰਲੇ ਮਜ਼ਦੂਰ ਆਣਗੇ ਉਹ ਸੋਚ ਸਮਝ ਕੇ ਆਣ। ਤੇ ਸਾਡੀ ਬੇਨਤੀ ਹੈ ਮੰਤਰੀ ਸਾਹਿਬ ਨੂੰ ਕਿ ਆਪਣੇ ਮਜ਼ਦੂਰਾਂ ਵੱਲ ਦੇਖੋ, ਜਿਹੜੇ ਤੁਹਾਡੇ ਹਲਕੇ ਦੇ ਮਜ਼ਦੂਰ ਨੇ ਉਹ ਕੰਮ ਕਰ ਰਹੇ ਨੇ, ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਘੱਟ ਤੋਂ ਘੱਟ ਚਾਲੀ ਪੰਜਾਹ ਸਾਲ ਤੁਹਾਨੂੰ ਕੰਮ ਕਰਦਿਆਂ ਨੂੰ ਹੋ ਗਏ, ਉਹਨਾਂ ਦੀ ਤੁਸੀਂ ਹਮਾਇਤ ਕਰੋ, ਨਾ ਕਿ ਇੱਕ ਠੇਕੇਦਾਰ ਦੀ ਹਮਾਇਤ ਕਰੋ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਤੇਜਾ ਸਿੰਘ ਹੈ ਜੀ।
ਤੇਜਾ ਸਿੰਘ ਜੀ, ਗੋਦਾਮ ਅੱਗੇ ਧਰਨਾ ਮਾਰ ਕੇ ਬੈਠੇ ਹੋ, ਵੱਡੀ ਗਿਣਤੀ 'ਚ ਜਿਹੜਾ ਪੱਲੇਦਾਰ ਪਹੁੰਚੇ ਹੋ ਤੇ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ 'ਚ ਆਇਆ, ਮਾਮਲਾ ਕੀ ਹੈ?
ਹਾਂ। ਮਾਮਲਾ ਤਾਂ ਇਹ ਹੈ ਜੀ, ਠੇਕੇਦਾਰ ਦੇ ਸਾਰਾ ਬਰਖਲਾਫ ਹੈ। ਇਹਨੂੰ ਅੱਜ ਵੀਹ ਸਾਲ ਹੋ ਗਏ ਸਾਨੂੰ ਇਹ ਰੇਟ ਘੱਟ ਲੈ ਕੇ ਆਉਂਦਾ, ਦਿੰਦਾ ਉਰੇ ਉਦੋਂ ਵੀ ਘੱਟ ਹੈ। ਜਿਵੇਂ ਕਿ ਸਰਕਾਰ ਬਹੁਤ ਉੱਚਾ ਰੇਟ ਦੇ ਰਹੀ ਹੈ, ਤੀਹ ਬੱਬ ਚਾਲੀ ਬੱਬ ਦੇ ਰਹੀ ਹੈ ਸਾਰੇ ਜ਼ਿਲ੍ਹੇ ਦੇ ਵਿੱਚ।
ਸਾਨੂੰ ਇਹ ਆਈ ਵਾਰੀ ਇਹ ਲੈਸ ਦੇ ਟੈਂਡਰ ਲੈ ਕੇ ਆਉਂਦਾ, ਮਜ਼ਦੂਰਾਂ ਦਾ ਹੱਕ ਖਾਂਦਾ। ਇੱਕ ਪਾਸੇ ਸਾਨੂੰ ਢਾਈ ਤਿੰਨ ਰੁਪਏ ਮਿਲ ਰਹੇ ਏਜੰਸੀਆਂ ਦੇ ਰੇਟਾਂ ਦੇ, ਇਹ ਸਾਨੂੰ ਦੋ ਕਹਿੰਦਾ, ਦੋ ਰੁਪਏ ਮੈਂ ਦੇਊਂਗਾ। ਇਹ ਹੁਣ ਹੱਕ ਸੱਚ ਦੀ ਲੜਾਈ ਪਿੱਛੇ ਆਪਦੀ ਅਸੀਂ ਕੁਰਬਾਨੀ ਦੇਣ ਨੂੰ ਡਿਪੂ ਅੱਗੇ ਬੈਠੇ ਹਾਂ ਤੇ ਅੱਜ ਕੱਲ ਇਹ ਮੋਰਚਾ ਜਿੱਤਾਂਗੇ। ਸਾਨੂੰ ਆਪਦੇ ਸਿਰ ਵੀ ਦੇਣੇ ਪੈਣ, ਸਿਰ ਵੀ ਦੇਵਾਂਗੇ। ਬਾਕੀ ਅਸੀਂ ਆਪਦੇ ਪਰਿਵਾਰ ਦਿਨ ਰਾਤ ਲਿਆ ਕੇ ਬਿਠਾਵਾਂਗੇ, ਪ੍ਰਸ਼ਾਸਨ ਨੂੰ ਦੱਸਾਂਗੇ ਵੀ ਪੰਜਾਹ ਸਾਲ ਦਾ ਜਿਹੜਾ ਇੱਕ ਮਜ਼ਦੂਰ ਇੱਥੇ ਅੱਜ ਘਰੋਂ ਕੱਢਿਆ ਜਾਂਦਾ ਤਾਂ ਉਹਦੇ ਵਾਸਤੇ ਕੋਈ ਵੀ ਕੋਈ ਉਹ ਨਹੀਂ ਹੈਗੀ। ਤਾਂ ਉਹ ਜਿਹੜਾ ਅੱਜ ਲੰਡੂ ਮਜ਼ਦੂਰ ਆਉਂਦਾ ਉਰੇ, ਪਤਾ ਨਹੀਂ ਉਹ ਕਿੱਥੇ ਦਾ ਕਿੱਥੇ ਦਾ ਨਾ, ਉਹ ਉਰੇ ਆ ਕੇ ਕੰਮ ਅਸੀਂ ਨਹੀਂ ਕਰਨ ਦਿੰਦੇ, ਬਿਲਕੁਲ ਨਹੀਂ ਕਰਦੇ। ਮਰ ਜਾਂਗੇ ਜ਼ਰੂਰ, ਪਰ ਠੇਕੇਦਾਰ ਨੂੰ ਵੀ ਮਾਰਾਂਗੇ, ਆਪ ਵੀ ਮਰਾਂਗੇ। ਸਾਡਾ ਨਹੀਂ ਜੀ, ਬਿਲਕੁਲ ਨਹੀਂ।
ਭਰਤ ਦਿੰਦੇ ਕਿਸੇ ਹੋਰ
ਇਹ ਸਾਰਾ ਪੰਜਾਬ ਆਊਗਾ ਜੀ, ਐਸੀ ਗੱਲ ਹੀ ਨਹੀਂ ਹੈਗੀ ਜੀ।
ਹੂੰ ਪੁਲਿਸ ਪ੍ਰਸ਼ਾਸਨ ਪਹੁੰਚਿਆ ਵੱਡੀ?
ਪੁਲਿਸ ਪ੍ਰਸ਼ਾਸਨ ਪਹੁੰਚਿਆ ਜੀ, ਇਹ ਠੇਕੇਦਾਰ ਨੇ ਆਇਆ ਸਾਡੇ ਬਰਖਲਾਫ, ਇਹਨਾਂ ਨੇ ਆਉਣਾ, ਇਹਨਾਂ ਦੀ ਡਿਊਟੀ ਬਣਦੀ ਹੈ, ਪਰ ਹੁਣ ਕਿੱਥੇ ਕਿੱਥੇ ਆਉਣਗੇ? ਸਾਰਾ ਪੰਜਾਬ ਬੰਦ ਕਰਾਂਗੇ, ਸਾਰੇ ਪੰਜਾਬ ਦੇ ਵਰਕਰ ਉਰੇ ਆਉਣਗੇ, ਇਹਨਾਂ ਨੂੰ ਦੱਸ ਦਾਂਗੇ ਵੀ ਕੀ ਭਾਅ ਮੂੰਗੀ ਵਿਕਦੀ ਹੈ।
ਡੀਐਸਪੀ ਸਾਹਿਬ, ਗੋਦਾਮ ਦੇ ਅੱਗੇ ਲੇਬਰ ਨੇ ਧਰਨਾ ਲਾਇਆ ਹੋਇਆ, ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਚ ਪਹੁੰਚਿਆ, ਵਜ੍ਹਾ ਕੀ ਹੈ ਜੀ, ਮਾਮਲਾ ਕੀ?
ਜੀ, ਇੱਕ ਟੈਂਡਰ ਸਟੈਕਿੰਗ ਦਾ ਔਰ ਲੋਡਿੰਗ ਦਾ, ਜੋ ਗੋਦਾਮਾਂ ਦੇ ਵਿੱਚ ਕਣਕ ਜਾਂ ਚੌਲ ਪਏ ਨੇ, ਉਹ ਇੱਕ ਪਾਰਟਿਕੂਲਰ ਪਾਰਟੀ ਦੇ ਹੱਕ ਦੇ ਵਿੱਚ ਹੋਇਆ ਸੀ, ਜਿਸ ਦੇ ਸੰਬੰਧੀ ਇਹਨਾਂ ਦਾ ਆਪਸ ਦੇ ਵਿੱਚ ਰੇਟ ਨੂੰ ਲੈ ਕੇ ਝਗੜਾ ਸੀ ਤੇ ਜਿਹੜੀ ਠੇਕੇਦਾਰ ਪਾਰਟੀ ਹੈ, ਉਹਨੇ Punjab and Haryana high court ਦੇ ਵਿੱਚ ਮਾਨਯੋਗ ਕੋਰਟ ਦੇ ਵਿੱਚ ਜਾ ਕੇ ਆਪਣੀ ਅਰਜ਼ੀ ਦਿੱਤੀ ਸੀ ਤੇ ਕੋਰਟ ਨੇ ਸਾਰੀਆਂ ਦਲੀਲਾਂ ਸੁਣਦੇ ਹੋਏ, ਉਹਨਾਂ ਦਾ ਪੱਖ ਮੰਨਦੇ ਹੋਏ ਉਹਨਾਂ ਨੂੰ ਪ੍ਰੋਟੈਕਸ਼ਨ ਦੇਣ ਦਾ ਹੁਕਮ ਦਿੱਤਾ ਹੈ, ਜਿਹਦੇ ਤਹਿਤ ਉਹ ਆਪਣਾ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਜਾ ਰਹੀ ਹੈ।
ਬਾਹਰੋਂ ਲੇਬਰ ਆਈ ਹੋਈ ਹੈ ਜੀ?
ਜੀ ਹਾਂ, ਬਾਹਰੋਂ ਲੇਬਰ ਆਈ ਹੋਈ ਹੈ ਜੀ। ਜੋ ਠੇਕੇਦਾਰ ਦੀ ਲੇਬਰ ਹੈ, ਉਹ ਆਈ ਹੋਈ ਹੈ।
ਇਹ ਧਰਨਾ ਜਿਹੜਾ, ਇਹ ਕਿਦਾਂ ਦੇ ਹਾਲਾਤ ਹੈ ਬਾਹਰ ਤੋਂ ਕੀ?
ਪੀਸਫੁਲ ਨੇ ਜੀ, ਲੋਕਤੰਤਰ ਹੈ, ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ, ਬਟ ਉਹ ਪੀਸਫੁਲ ਨੇ, ਬੜੇ ਚੰਗੇ ਤਰੀਕੇ ਨਾਲ ਸਾਨੂੰ ਕੋਆਪਰੇਟ ਕਰ ਰਹੇ ਨੇ।